ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਦਲੀਆ ਬਹੁਤ ਹੀ ਹੈਲਦੀ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਦਲੀਏ ਨੂੰ ਵਾਸ਼ ਕਰ ਲੈਣਾ ਅਤੇ ਫਿਰ ਇਹਨੂੰ ਇੱਕ ਕੜਾਹੀ ਦੇ ਵਿੱਚ ਪਾ ਕੇ ਗੈਸ ਔਨ ਕਰਕੇ ਇਹਦਾ ਸਾਰਾ ਜਿਹੜਾ ਪਾਣੀ ਆ ਉਹ ਆਪਾਂ ਮਚਾ ਦੇਣਾ ਗਾ। ਦੇਖੋ, ਜਦੋਂ ਇਹ ਐਵੇਂ ਸੁੱਕ ਜੇ ਜਾਵੇ ਨਾ, ਗੈਸ ਆਪਾਂ ਸਲੋ ਰੱਖਣਾ। ਇਹਦੇ ਵਿੱਚ ਆਪਾਂ ਦੇਸੀ ਘਿਓ ਪਾ ਦੇਣਾ ਅਤੇ ਦੇਸੀ ਘਿਓ ਪਾ ਕੇ ਆਪਾਂ ਇਹਨੂੰ ਭੁੰਨ ਲਾਂਗੇ 5-4 ਮਿੰਟ, ਜਦੋਂ ਤੱਕ ਮਤਲਬ ਖੁਸ਼ਬੂ ਜਿਹੀ ਨਹੀਂ ਆਉਣ ਲੱਗਦੀ ਉਦੋਂ ਤੱਕ ਇਹਨੂੰ ਭੁੰਨ ਲਓ। ਇਹ ਦਲੀਆ ਖਾਣ ਵਿੱਚ ਬਹੁਤ ਹੈਲਦੀ ਹੁੰਦਾ। ਅਤੇ ਹੁਣ ਇਸ 'ਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ ਆਪਾਂ। ਪਾਣੀ ਪਾਉਣ ਨਾਲ ਜਿਹੜਾ ਇਹ ਦਲੀਆ ਬਹੁਤ ਸੋਹਣਾ ਫੁੱਲ ਜੂਗਾ ਅਤੇ ਇਹਦੇ ਵਿੱਚ ਆਪਾਂ ਇਹਨੂੰ ਰਿੱਝਣ ਦੇਵਾਂਗੇ 2-3 ਮਿੰਟ। ਦੇਖੋ, ਦਲੀਆ ਆਪਣਾ ਫੁੱਲਣਾ ਸਟਾਰਟ ਹੋ ਗਿਆ। ਹੁਣ ਇਸ ਵਿੱਚ ਅਸੀਂ ਦੁੱਧ ਐਡ ਕਰ ਦੇਣਾ। ਇਹਨੂੰ ਚੰਗੀ ਤਰ੍ਹਾਂ ਪੱਕਣ ਦਿਓ। ਕੜਛੀ ਇਹ 'ਚ ਚਲਾਉਂਦੇ ਰਹਿਣਾ। ਜਦੋਂ ਤੱਕ ਇਹ ਪੱਕ ਰਿਹਾ ਉਦੋਂ ਤੱਕ ਆਪਾਂ ਡਰਾਈ ਫਰੂਟਸ ਵਗੈਰਾ ਕੱਟ ਲੈਂਦੇ ਹਾਂ। ਇਹ 'ਚ ਵੀ ਕੜਛੀ ਹਿਲਾਉਂਦੇ ਰਹਿਣਾ ਨਾਲ ਦੀ ਨਾਲ। ਅਤੇ ਆਪਾਂ ਇੱਕ ਪੈਨ ਦੇ ਵਿੱਚ ਦੇਸੀ ਘਿਓ ਲੈ ਲੈਣਾ। ਇਹਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼, ਪਿਸਤਾ, ਸੌਗੀ, ਜੋ ਵੀ ਤੁਹਾਨੂੰ ਪਸੰਦ ਨੇ ਡਰਾਈ ਫਰੂਟਸ, ਉਹ ਆਪਾਂ ਕੱਟ ਕੇ ਪਾ ਲੈਣੇ ਨੇ। 1-2 ਮਿੰਟ ਇਹਨਾਂ ਨੂੰ ਆਪਾਂ ਪਕਾ ਲੈਣਾ, ਇਹਦਾ ਕੱਚਾਪਣ ਜਿਹਾ ਕੱਢ ਦੇਣਾ। ਮਤਲਬ ਇਹ ਆਪਾਂ ਕੋਈ ਬਿਮਾਰ ਵਾਲਾ ਦਲੀਆ ਨਹੀਂ ਬਣਾ ਰਹੇ, ਆਪਾਂ ਹੈਲਦੀ ਤਰੀਕੇ ਵਾਲਾ ਦਲੀਆ ਬਣਾ ਰਹੇ ਹਾਂ, ਬਹੁਤ ਟੇਸਟੀ ਬਣਦਾ ਗਾ। ਅਤੇ ਲਓ ਜੀ, ਦਲੀਆ ਵੀ ਆਪਣਾ ਪੂਰਾ ਰਿੱਝ ਚੁੱਕਿਆ, ਹੁਣ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਚੀਨੀ ਐਡ ਕਰ ਦਿਓ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ।
ਹੁਣ ਇਸ ਵਿੱਚ ਅਸੀਂ ਡਰਾਈ ਫਰੂਟ ਐਡ ਕਰ ਦਾਂਗੇ। ਇਹ ਦਲੀਆ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੈਗਾ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਅਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਪਿਛਲੀਆਂ ਵੀਡੀਓਜ਼ ਨੂੰ ਇੰਨਾ ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਦਲੀਆ ਆਪਣਾ ਫੁੱਲ ਚੁੱਕਿਆ ਨਾ। Thank you.